ਜੇਕਰ ਤੁਸੀਂ ਵੀ PUBG ਖੇਡਦੇ ਹੋ ਤੇ ਤੁਹਾਡਾ ਵੀ ਇੰਸਟਾਗ੍ਰਾਮ ਦੇ ਉੱਤੇ ਅਕਾਊਂਟ ਹੈ ਤਾਂ ਇਹ ਖਬਰ ਜ਼ਰੂਰ ਦੇਖ ਲਓ ਤੇ ਸਾਵਧਾਨ ਹੋ ਜਾਓ। ਇੱਕ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਅੰਮ੍ਰਿਤਸਰ ਤੋਂ, ਹਨੀ ਟਰੈਪ ਦਾ ਇਹ ਮਾਮਲਾ ਹੈ, ਜਿੱਥੇ ਕੁੜੀ ਦੇ ਵੱਲੋਂ ਇੱਕ ਪੰਜਾਬੀ ਮੁੰਡੇ ਨੂੰ ਆਪਣੀਆਂ ਮਿੱਠੀਆਂ ਗੱਲਾਂ ਦੇ ਵਿੱਚ ਫਸਾਇਆ ਗਿਆ। ਫਿਰ ਥਾਣੇ ਦੇ ਵਿੱਚ ਦੋਵਾਂ ਦਾ ਵਿਆਹ ਵੀ ਹੁੰਦਾ ਹੈ ਅਤੇ ਹੁਣ ਕੁੜੀ ਦੇ ਵੱਲੋਂ ਮੁੰਡੇ ਦੇ ਉੱਤੇ ਹੀ ਇਲਜ਼ਾਮ ਲਗਾਏ ਜਾ ਰਹੇ ਨੇ। ਰੇਪ ਦਾ ਮਾਮਲਾ ਦਰਜ ਕਰਵਾ ਦਿੱਤਾ ਗਿਆ ਮੁੰਡੇ ਦੇ ਖਿਲਾਫ। ਦਰਅਸਲ ਹੁਣ ਉਕਤ ਮੁੰਡੇ ਦੇ ਪਰਿਵਾਰਕ ਮੈਂਬਰ ਵੀ ਸਾਹਮਣੇ ਆਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਮੱਧ ਪ੍ਰਦੇਸ਼ ਦੀ ਕੁੜੀ ਦੇ ਵੱਲੋਂ ਡੀਸੀ ਦਫ਼ਤਰ ਦੇ ਛੱਤ ਦੇ ਉੱਤੇ ਚੜ੍ਹ ਕੇ ਜ਼ਬਰਦਸਤ ਹੰਗਾਮਾ ਕੀਤਾ ਜਾਂਦਾ ਹੈ ਅਤੇ ਉਸ ਦੇ ਵੱਲੋਂ ਇਲਜ਼ਾਮ ਮੁੰਡੇ ਦੇ ਉੱਤੇ ਲਗਾਏ ਜਾਂਦੇ ਨੇ। ਮੁੰਡੇ ਦਾ ਨਾਮ ਓਂਕਾਰ ਸਿੰਘ ਦੱਸਿਆ ਜਾ ਰਿਹਾ ਹੈ ਅਤੇ ਉਸ ਦੇ ਵੱਲੋਂ ਮੁੰਡੇ ਦੇ ਉੱਤੇ ਰੇਪ ਦੇ ਇਲਜ਼ਾਮ ਲਗਾ ਦਿੱਤੇ ਜਾਂਦੇ ਨੇ। ਦਰਅਸਲ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਅੰਮ੍ਰਿਤਸਰ ਦਾ। ਅੰਮ੍ਰਿਤਸਰ ਦੇ ਓਂਕਾਰ ਸਿੰਘ ਦੇ ਉੱਤੇ ਇੱਕ ਕੁੜੀ ਦੇ ਵੱਲੋਂ, ਮੱਧ ਪ੍ਰਦੇਸ਼ ਦੀ ਕੁੜੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਇਸ ਦੇ ਵੱਲੋਂ ਵਿਆਹ ਦਾ ਵਾਅਦਾ ਕੀਤਾ ਗਿਆ ਸੀ। ਹਾਲਾਂਕਿ ਥਾਣੇ ਦੇ ਵਿੱਚ ਦੋਵਾਂ ਦਾ ਵਿਆਹ ਵੀ ਹੋ ਜਾਂਦਾ ਹੈ, ਪਰ ਬਾਅਦ ਦੇ ਵਿੱਚ ਮੁੰਡਾ ਉਸ ਨੂੰ ਛੱਡ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਕੇਸ ਦਰਜ ਕੀਤਾ ਸੀ ਅਤੇ ਓਂਕਾਰ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਸੀ। ਅਤੇ ਹੁਣ ਓਂਕਾਰ ਸਿੰਘ ਦੇ ਮਾਪੇ ਸਾਹਮਣੇ ਆਏ ਨੇ, ਉਹਨਾਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਇਸ ਨੂੰ ਹਨੀ ਟਰੈਪ ਦਾ ਮਾਮਲਾ ਦੱਸਿਆ ਗਿਆ। ਉਹਨਾਂ ਕਿਹਾ ਕਿ ਸਾਡੇ ਭੋਲੇ ਭਾਲੇ ਮੁੰਡੇ ਨੂੰ ਐਮਪੀ ਦੀ ਕੁੜੀ ਨੇ ਆਪਣੀਆਂ ਗੱਲਾਂ ਦੇ ਵਿੱਚ ਫਸਾਇਆ। ਦੋਵਾਂ ਦੀ ਇੰਸਟਾਗ੍ਰਾਮ ਦੇ ਉੱਤੇ ਦੋਸਤੀ ਹੋਈ ਸੀ, ਪਬਜੀ ਦੋਵੇਂ ਖੇਡਦੇ ਸਨ ਅਤੇ ਦੋਵਾਂ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਦੋਵਾਂ ਨੂੰ ਪਿਆਰ ਹੋ ਜਾਂਦਾ ਹੈ ਅਤੇ ਉਕਤ ਕੁੜੀ ਦੇ ਵੱਲੋਂ ਮੱਧ ਪ੍ਰਦੇਸ਼ ਤੋਂ ਆ ਕੇ ਓਂਕਾਰ ਸਿੰਘ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾਇਆ ਜਾਂਦਾ ਹੈ ਅਤੇ ਪੁਲਿਸ ਥਾਣੇ ਲੈ ਕੇ ਪਹੁੰਚ ਜਾਂਦੀ ਹੈ। ਤੇ ਪੁਲਿਸ ਦਾ ਕਹਿਣਾ ਸੀ ਕਿ ਉੱਥੇ ਫਿਰ ਰਾਜ਼ੀਨਾਮਾ ਹੁੰਦਾ ਹੈ, ਜਾਂ ਤਾਂ ਰੇਪ ਦਾ ਪਰਚਾ ਦਰਜ ਹੋਵੇਗਾ ਜਾਂ ਫਿਰ ਵਿਆਹ ਹੋਵੇਗਾ। ਦੋਵਾਂ ਦਾ ਥਾਣੇ ਦੇ ਵਿੱਚ ਵਿਆਹ ਵੀ ਕਰ ਦਿੱਤਾ ਜਾਂਦਾ ਹੈ, ਪਰ ਉਸ ਤੋਂ ਬਾਅਦ ਵੀ ਕੁੜੀ ਦੇ ਵੱਲੋਂ ਲਗਾਤਾਰ ਹੀ ਇਲਜ਼ਾਮ ਲਗਾਏ ਜਾ ਰਹੇ ਸਨ ਅਤੇ ਹੁਣ ਓਂਕਾਰ ਸਿੰਘ ਦੇ ਪਰਿਵਾਰਕ ਮੈਂਬਰ ਕੈਮਰੇ ਸਾਹਮਣੇ ਆਏ ਨੇ। ਉਹਨਾਂ ਨੇ ਇਸ ਨੂੰ ਹਨੀ ਟਰੈਪ ਦਾ ਮਾਮਲਾ ਦੱਸਿਆ ਹੈ ਅਤੇ ਇਨਸਾਫ ਦੀ ਵੀ ਗੁਹਾਰ ਲਗਾਈ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਪੰਜਾਬ ਦੇ ਵਿੱਚ ਸਰ ਉਹਦੀ ਕੁੜੀ ਵੱਲੋਂ ਦੋ FIR ਨੇ, ਇੱਕ ਅਬੋਹਰ ਦੇ ਵਿੱਚ FIR ਹੈ ਸੇਮ 376 ਦੀ, ਇੱਕ ਅੰਮ੍ਰਿਤਸਰ ਦੇ ਵਿੱਚ। ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬੋਹਰ ਵਾਲੀ ਜਿਹੜੀ FIR, ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ, ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬੋਹਰ ਆ ਗਈ। ਔਰ 24 ਸਾਲ ਦੀ ਕੁੜੀ, ਮੈਨੂੰ ਲੱਗਦਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਿ ਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਚਲੋ ਮੈਂ ਮੱਧ ਪ੍ਰਦੇਸ਼ ਤੋਂ ਅਬੋਹਰ ਜਾ ਰਹੀ ਹਾਂ ਵਿਆਹ ਕਰਾਉਣ। ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ 'ਚ ਲਿਖੀ ਹੈ ਜੀ, ਮੈਨੂੰ ਇਹ ਇੰਸਟਾਗ੍ਰਾਮ 'ਤੇ ਮੈਸੇਜ ਕਰਦਾ ਸੀ, ਮੇਰੀਆਂ ਨਿਊਡ ਫੋਟੋਜ਼ ਮੰਗਦਾ ਸੀ, ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ। ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੀ ਮੀਡੀਆ ਰਾਹੀਂ, ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ? ਇੱਕ ਸਿਆਣੀ ਕੁੜੀ, ਇੱਕ ਅੱਛੇ ਘਰ ਦੀ ਕੁੜੀ ਨੂੰ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ। ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ, ਬਲੌਕ ਕਰਨ ਦੇ ਬਾਅਦ ਦੀ ਗੱਲ ਹੈ। ਤਾਂ ਉਹ ਇੱਥੋਂ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਆਪਣਾ ਰੇਪ ਕਰਵਾ ਕੇ ਫਿਰ ਮੈਰਿਜ ਵੀ ਕਰਵਾ ਰਹੀ ਹੈ? ਇੰਨਾ ਪ੍ਰੈਸ਼ਰ ਕਰਤਾ ਉਹਨੂੰ, 24 ਸਾਲ ਦੀ ਕੁੜੀ ਨੂੰ, ਇੰਨੀ ਸਿਆਣੀ ਕੁੜੀ ਨੂੰ, 19 ਸਾਲ ਦੇ ਬੱਚੇ ਨੇ। Sir, being a lady favour ਕੀਤਾ ਜਾ ਰਿਹਾ, ਡੈਫੀਨੇਟਲੀ ਕੀਤਾ ਜਾ ਰਿਹਾ ਸਰ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੀ FIR simple ਤਰੀਕੇ ਨਾਲ, ਅਗਰ ਆਮ ਬੰਦਾ ਉਹਦੀ FIR ਪੜ੍ਹੋਗੇ ਤਾਂ ਉਹਦੀ FIR 'ਚ ਕੋਈ ਫੈਕਟ ਹੀ ਨਹੀਂ ਹੈ।
ਕੋਈ ਫੈਕਟ ਹੀ ਨਹੀਂ ਹੈ ਕਿ ਹਾਂ, ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ, ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਬਿਹਾਫ ਤੇ ਮੈਰਿਜ ਕਰਵਾਉਣ ਆ ਗਈ। ਕਮਾਲ ਹੈ ਯਾਰ।
ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਬਾਬਤ ਸੂਚਿਤ ਰਹਿਣਾ ਚਾਹੀਦਾ ਕਿ ਫਿਊਚਰ ਉਹਨਾਂ ਨਾਲ
ਸਰ, ਇਹ ਮੇਰੀ ਤੁਹਾਡੇ ਮੀਡੀਆ ਰਾਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ, ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ, ਕੁੜੀਆਂ ਦੀ ਵੀ ਗੱਲ ਕਰਦਾ, ਚਾਹੇ ਮੁੰਡੇ ਚਾਹੇ ਕੁੜੀਆਂ, ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਊਮਿਲੇਟ ਕਰ ਰਿਹਾ, ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ, ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ।
ਮੈਂ ਤੁਹਾਡੇ ਅੱਗੇ ਇਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ, ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਅਤੇ ਜਿਹੜਾ ਅਬੋਹਰ ਉਹਨੇ ਕੇਸ ਕੀਤਾ ਸੀ, ਉਹ ਲੜਕੇ ਦੀ 17 ਸਾਲ ਸੀ। ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਹੈ ਇੰਸਟਾਗ੍ਰਾਮ 'ਤੇ ਜਾਂ ਪਬਜੀ ਗੇਮ ਖੇਡਦੇ ਨੇ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ ਛੋਟੇ ਲੜਕਿਆਂ ਨੂੰ ਫਸਾਉਂਦੀਆਂ ਨੇ ਅਤੇ ਉਹਨਾਂ 'ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਅਤੇ ਸਾਰਿਆਂ ਦੇ ਘਰ ਤਬਾਹ ਹੁੰਦੇ।
ਇਹ ਕੀ
ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ, ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋਵੇ।
ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਜੀ ਆਪਸ, ਕੁਝ ਹੈ ਜੀ ਆਈਡੀਆ?
ਇੰਸਟਾਗ੍ਰਾਮ ਤੇ ਮਿਲੇ
ਇੰਸਟਾਗ੍ਰਾਮ 'ਤੇ ਮਿਲੇ ਜੀ।
ਇੰਸਟਾਗ੍ਰਾਮ ਤੇ ਮਿਲੇ ਸੀ।
ਹਾਂਜੀ, ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ, ਇਹਦੇ ਵੀਡੀਓ ਬਣਾਉਣ ਦਾ ਇਹਨੂੰ ਸ਼ੌਂਕ ਸੀ ਇੰਸਟਾਗ੍ਰਾਮ 'ਤੇ, ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ, ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕੁਐਸਟ ਆਈ, ਇਹਨੇ ਪਹਿਲੇ ਕੀਤੀ ਨਹੀਂ, ਫਿਰ ਉਹਨੇ ਫਿਰ ਦੁਬਾਰਾ 'ਤੇ ਇਹਨੂੰ ਪ੍ਰੈਸ਼ਰ ਪਾਇਆ, ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਅਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ। ਇਹਨੇ ਅੱਗੋਂ ਕਾਲ ਕੀਤੀ ਅਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ, ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ। ਅੱਗੇ ਫਸਟ ਈਅਰ ਦਾ ਲੜਕਾ ਹੈ ਅਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅੱਗੋਂ ਪਿਘਲ ਜਾਂਦੇ ਨੇ।
ਤੇ ਹੁਣ ਬੇਟਾ ਜਿਹੜਾ ਵਾ ਉਹ ਕਿੱਥੇ ਆ? ਕਿ ਉਹ ਕੇਸ ਦਰਜ ਹੋਇਆ, ਹੁਣ ਕਿੱਥੇ ਨੇ ਬੇਟਾ ਤੁਹਾਡੇ ਕਿੱਥੇ?
ਸਰ, ਉਹ ਅਰੈਸਟ ਹੈ ਜੀ, 498 ਦਾ ਪਰਚਾ ਹੋ ਚੁੱਕਿਆ ਉਹਦੇ ਤੇ, ਹੁਣ ਉਹਦੀ ਬੇਲ ਲਾਈ ਹੋਈ ਹੈ।
ਉਹਨਾਂ ਬਾਰੇ ਪਲੀਜ਼ ਉਹਨਾਂ
ਹਾਂਜੀ
ਸ਼ੋਰ।
ਹਿਸਾਬ ਨਾਲ।
ਹਾਂਜੀ, ਉਹਦੇ 'ਤੇ ਫਿਲਹਾਲ ਡੀ ਡਿਵੀਜ਼ਨ ਵੂਮਨ ਸੈੱਲ ਦੇ ਵਿੱਚ ਉਹਦੇ ਕੇਸ ਹੋਇਆ 498 ਦਾ ਅਤੇ ਇਸ ਵੇਲੇ ਉਹ ਅਰੈਸਟ ਹੀ ਹੈ ਜੀ।
ਜੀ।
ਲੜਕਾ ਪੁਲਿਸ ਕਸਟਡੀ 'ਚ ਹੈਗਾ ਜੀ?
ਨਹੀਂ, ਅਸੀਂ ਉਹਦੀ ਬੇਲ ਲਗਾਈ ਹੈ, ਹੁਣ ਦੇਖੋ ਹੁਣ।
ਹਾਂਜੀ।
ਅਕਸਰ ਹੀ ਇਸ ਤਰ੍ਹਾਂ ਦੇ ਬੱਚੇ ਜਿਹੜੇ ਨੇ ਉਹ ਬਹਿਕਾਵੇ 'ਚ ਆ ਜਾਂਦੇ ਨੇ। ਕੀ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬਹਿਕਾਵੇ 'ਚ ਆਇਆ ਕਿ ਏਜ ਹੀ ਇਦਾਂ ਦੀ ਹੁੰਦੀ ਹੈ ਕਿ ਇਸ ਸਾਈਡ ਨੂੰ ਚਲੇ ਜਾਂਦੇ ਆ?
ਹਾਂਜੀ, ਨਹੀਂ, ਬਹਿਕਾਵੇ 'ਚ ਵੀ ਆਇਆ ਅਤੇ ਏਜ ਹੀ ਇਹੋ ਜਿਹੀ ਹੈ। ਹੁਣ ਅਸੀਂ ਆਪਣਾ ਸੋਚੀਏ ਵੀ 19 ਸਾਲ 'ਚ ਸਾਨੂੰ ਕੀ ਪਤਾ ਸੀ, ਕੁਛ ਵੀ ਨਹੀਂ ਸੀ। 19-20 ਸਾਲ 'ਚ ਸਾਨੂੰ ਪਤਾ ਨਹੀਂ, ਸਾਨੂੰ ਪਤਾ ਲੱਗਾ 24-25 ਸਾਲ ਤੋਂ ਬਾਅਦ। ਇਸ
ਤੁਹਾਡੇ ਨਾਲ ਡਿਸਕਸ ਕੀਤੀ ਸੀ ਤੁਹਾਡੇ ਬੱਚੇ ਨੇ ਵੀ ਮੇਰੀ ਇਸ ਤਰ੍ਹਾਂ ਗੱਲਬਾਤ ਚੱਲਣ ਦੀ?
ਨਹੀਂ, ਕੁਛ ਨਹੀਂ ਪਤਾ ਲੱਗਾ, ਸਿਰਫ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੋਹਕਮਪੁਰੇ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ, ਉਹਦੇ 'ਤੇ ਰੇਪ ਦਾ ਕੇਸ ਬਣ ਰਿਹਾ 376 ਦਾ। ਅਸੀਂ ਤਾਂ ਹੈਰਾਨ ਹੋ ਗਏ, ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਬਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਹੀ ਨਹੀਂ ਗਾ, ਕਿਵੇਂ ਹੋ ਗਿਆ?
ਮੋਹਕਮਪੁਰੇ ਥਾਣੇ ਜਾਣ ਤੋਂ ਪਹਿਲਾਂ 3-4 ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰੇ ਨੇ, ਉਸ ਟਾਈਮ ਤੁਹਾਨੂੰ ਪਤਾ ਲੱਗਾ ਬੇਟਾ ਕਿੱਥੇ?
ਨਾ, ਕੁਛ ਨਹੀਂ ਪਤਾ, ਕਿਸੇ ਚੀਜ਼ ਦਾ ਨਹੀਂ ਪਤਾ
ਜਦੋਂ ਦੋਵਾਂ ਦਾ ਵਿਆਹ ਹੋਇਆ, ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਮਰਜ਼ੀ ਨਾਲ?
ਨਹੀਂ, ਕੋਈ ਜਾਣਕਾਰੀ ਨਹੀਂ ਸੀ, ਨਾ ਅਸੀਂ ਗਏ ਹਾਂ ਅਤੇ ਨਾ ਲੜਕੀ। ਅਸੀਂ ਪੁਲਿਸ ਵਾਲਿਆਂ ਨੂੰ ਕਾਫੀ ਕਹਿੰਦੇ ਰਹੇ ਹਾਂ ਬਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ, ਇਹਦਾ ਸਕੈਨ ਕਰੋ, ਇੱਕ ਵਾਰੀ ਉਹਦੇ ਵੀ ਮਾਂ ਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲੀਏ, ਪੁੱਛੀਏ ਕੀ ਗੱਲ ਹੈ ਕੀ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਸੁਣਿਆ। ਸਿਰਫ ਸਾਡੇ 'ਤੇ ਪ੍ਰੈਸ਼ਰ ਸੀ ਜਾਂ 376 ਦਾ ਪਰਚਾ ਜਾਂ ਵਿਆਹ ਅਤੇ ਜਾਂ 20 ਸਾਲ ਦੀ ਕੈਦ 'ਚ ਅਤੇ 6 ਸਾਲ ਲੜਕਾ ਤੁਹਾਨੂੰ ਬੇਲ ਨਹੀਂ ਹੈਗੀ ਇਹਦੀ ਅਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ।
ਹੂੰ। ਜੀ।
ਅਸੀਂ ਡਰ ਗਏ ਵੀ ਇਹ 6 20 ਸਾਲ ਅਸੀਂ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ? 20 ਸਾਲ ਤੋਂ ਬਾਅਦ ਜੇ ਆਏਗਾ, ਤੁਹਾਨੂੰ ਕੀ ਪਤਾ ਲੱਗੇ? ਫਿਰ ਇਸ ਕਰਕੇ ਅਸੀਂ ਕਿਹਾ ਸਾਨੂੰ ਨਹੀਂ ਪਤਾ ਜੀ, ਜੋ ਮਰਜ਼ੀ ਫਿਰ।
ਜੀ, ਹੁਣ ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਮੀਡੀਆ ਅੱਗੇ ਇਹੋ ਹੀ ਮੰਗ ਕਰਦੇ ਹਾਂ, ਇੱਕ ਤੇ ਸਾਡੇ ਲੜਕੇ ਤੇ ਜਿਹੜਾ 498 ਏ ਦਾ ਪਰਚਾ ਹੈ, ਉਹਨੂੰ ਰੱਦ ਕੀਤਾ ਜਾਵੇ। ਦੂਸਰਾ ਇਹ ਜਿਹੜੀ ਹੈਗੀ ਹੈ, ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ, ਇਸ ਕੁੜੀ 'ਤੇ ਕਾਰਵਾਈ ਹੋਵੇ, ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.